ਨਹੀਂ, ਵਧੀਆ ਉਪਰਾਲਾ ਹੈ, ਕਿਉਂਕਿ ਅਸੀਂ ਦੇਖਦੇ ਹਾਂ ਕਿ ਵੀ ਜਦੋਂ ਅਸੀਂ ਲੰਘਦੇ ਸੜਕਾਂ ਤੋਂ, ਰੇਹੜੀਆਂ ਵਾਲੇ ਕਾਫੀ ਉਹਨਾਂ ਦੇ ਫਿਰ ਜਿਹੜੇ ਕਸਟਮਰ ਹੁੰਦੇ ਆ, ਬਾਈਕ ਇੱਧਰ ਉੱਧਰ ਖੜ੍ਹੀ ਕਰ ਦਿੰਦੇ ਆ, ਉਹਨਾਂ ਆਮ ਜਨਤਾ ਨੂੰ ਕਾਫੀ ਪਰੇਸ਼ਾਨੀ ਹੁੰਦੀ ਹੈ। ਸਹੀ ਕਰ ਰਹੇ ਮੇਰੇ ਹਿਸਾਬ ਨਾਲ।
ਸੀਪੀ ਸਾਹਿਬ ਨੇ ਜਿਹੜਾ ਇਹ ਲਿਆ, ਸਾਰੇ ਸ਼ਹਿਰ ਵਾਸਤੇ ਇੱਕ ਬਹੁਤ ਉਹਨਾਂ ਦੀ ਸੁਚੱਜੀ ਦੇਣ ਹੈ।
ਮੇਰੇ ਖਿਆਲ ਨਾਲ ਸਾਰੇ ਵਸਨੀਕ ਅੰਦਰੋਂ ਖੁਸ਼ ਨੇ ਔਰ ਸਾਰੇ ਦੇਖ ਰਹੇ ਨੇ ਕਿ ਜੋ ਇਹ ਹੋਇਆ, ਇਹ ਕਿਸੇ ਅਫਸਰ ਨੇ ਇੰਨਾ ਸਟ੍ਰਿਕਟ ਐਕਸ਼ਨ ਪਹਿਲਾਂ ਕਦੀ ਲਿਆ ਨਹੀਂ ਸੀ।
ਜਲੰਧਰ ਵਿੱਚ ਮਾਣਯੋਗ ਕਮਿਸ਼ਨਰ ਪੁਲਿਸ ਨੇ ਜਿਹੜੀ ਮੁਹਿੰਮ ਚਲਾਈ ਹੈ, ਉਹਦੇ ਨਾਲ ਜਲੰਧਰ ਦਾ ਹੁਣ ਜਲੰਧਰ ਦੇ ਵਿੱਚ ਜਿਹੜੀ ਟਰੈਫਿਕ ਦੀ ਸਮੱਸਿਆ, ਉਹਦਾ ਵੀ ਹੱਲ ਹੋਏਗਾ ਤੇ ਜਲੰਧਰ ਖੁੱਲ੍ਹਾ ਡੁੱਲਾ ਨਜ਼ਰ ਆਏਗਾ।
ਪਰ ਅੱਜ ਪਹਿਲੀ ਵਾਰ ਦੇਖਿਆ ਕਿ ਇੰਨੀ ਚੌੜੀ ਸੜਕ ਹੈ ਰਾਮਾ ਮੰਡੀ ਬਾਜ਼ਾਰ ਦੀ, ਇੱਥੇ ਇੰਨਾ ਰਸ਼ ਹੁੰਦਾ ਸੀਗਾ, ਇੱਥੇ ਸਕੂਟੀ ਕੱਢਣੀ ਵੀ ਔਖੀ ਹੋ ਜਾਂਦੀ ਸੀਗੀ। ਧੰਨਵਾਦ ਹੈ ਸੀਪੀ ਸਾਹਿਬ ਦਾ ਜਿਨ੍ਹਾਂ ਨੇ ਰੇਹੜੀਆਂ ਚੁਕਾਤੀ।
ਮੇਰਾ ਨਾਮ ਰੰਜਨ ਹੈ ਜੀ।
ਭਾਜੀ, ਜਿਹੜੇ ਟਰੈਫਿਕ ਪੁਲਿਸ ਨੇ ਸੜਕਾਂ ਦੇ ਜਿਹੜੇ ਕਬਜ਼ੇ ਹਟਾਏ ਆ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਵਧੀਆ ਉਪਰਾਲਾ ਕੀਤਾ ਗਿਆ ਕਿ ਕਿੱਦਾਂ, ਠੀਕ ਸੀ ਜਾਂ ਨਹੀਂ ਸੀ?
ਨਹੀਂ, ਵਧੀਆ ਉਪਰਾਲਾ ਹੈ, ਕਿਉਂਕਿ ਅਸੀਂ ਦੇਖਦੇ ਹਾਂ ਕਿ ਵੀ ਜਦੋਂ ਅਸੀਂ ਲੰਘਦੇ ਸੜਕਾਂ ਤੋਂ, ਰੇਹੜੀਆਂ ਵਾਲੇ ਕਾਫੀ ਉਹਨਾਂ ਦੇ ਫਿਰ ਜਿਹੜੇ ਕਸਟਮਰ ਹੁੰਦੇ ਆ, ਬਾਈਕ ਇੱਧਰ ਉੱਧਰ ਖੜ੍ਹੀ ਕਰ ਦਿੰਦੇ ਆ, ਉਹਨਾਂ ਆਮ ਜਨਤਾ ਨੂੰ ਕਾਫੀ ਪਰੇਸ਼ਾਨੀ ਹੁੰਦੀ ਹੈ। ਸਹੀ ਕਰ ਰਹੇ ਮੇਰੇ ਹਿਸਾਬ ਨਾਲ।
ਤੇ ਹੁਣ ਸੜਕਾਂ ਦੇ ਹਾਲਾਤ ਦੇਖ ਕੇ ਤੁਹਾਨੂੰ ਲੱਗਦਾ ਹੈ ਕਿ ਇਸ ਤੋਂ ਪਹਿਲੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਇਹ ਗਲਤੀ ਦਾ ਨਤੀਜਾ ਸੀ ਕਿ ਇੰਨਾ ਇੰਨਾ ਜਾਮ ਲੱਗਾ ਰਹਿੰਦਾ ਹੁੰਦਾ ਸੀ, ਐਂਬੂਲੈਂਸ ਵਗੈਰਾ ਨੂੰ ਦਿੱਕਤ ਆਉਂਦੀ ਹੁੰਦੀ ਸੀ ਜਾਂ ਫਿਰ ਕਿਸੇ ਵੀ ਚੀਜ਼?
ਗਲਤੀ ਨਹੀਂ ਕਿ ਅਵੇਅਰਨੈਸ ਦੀ ਕਮੀ ਸੀਗੀ। ਪਤਾ ਤਾਂ ਸਾਰਿਆਂ ਨੂੰ ਪਹਿਲਾਂ ਵੀ ਸੀਗਾ, ਇੱਕ ਹੁਣ ਅਵੇਅਰਨੈਸ ਆਈ ਹੈ। ਅਗਰ ਕੋਈ ਇਹ ਕੰਮ ਕਰ ਰਿਹਾ ਤਾਂ ਵਧੀਆ ਕੰਮ ਕਰ ਰਿਹਾ, ਮੇਰੇ ਹਿਸਾਬ ਨਾਲ ਵਧੀਆ ਕੰਮ ਕਰ ਰਿਹਾ।
ਹੁਣ ਸ਼ਹਿਰ ਦੇ ਹਾਲਾਤ ਬਦਲਦੇ ਦੇਖ ਕੇ ਤੁਹਾਨੂੰ ਅੱਛਾ ਲੱਗ ਰਿਹਾ ਕਿ ਕੀ?
ਡੈਫੀਨੇਟਲੀ ਸਰ, ਬਿਲਕੁਲ ਅੱਛਾ ਲੱਗ ਰਿਹਾ। ਟਰੈਫਿਕ ਦੀ ਸਮੱਸਿਆ ਸੁਲਝ ਜਾਏਗੀ ਤਾਂ ਸਾਰਿਆਂ ਨੂੰ ਰਾਹਤ ਮਿਲੇਗੀ, ਸਾਨੂੰ ਇਕੱਲੇ ਨੂੰ ਨਹੀਂ, ਸਾਰਿਆਂ ਨੂੰ, ਤੁਹਾਨੂੰ, ਸਾਨੂੰ। ਉਹ ਜ਼ਿਆਦਾਤਰ ਜਿਹੜੇ ਬੇਸਿਕਲੀ ਜਿਹੜੇ ਐਮਰਜੈਂਸੀ ਵਹੀਕਲਸ ਹੈਗੇ ਆ, ਮੇਨ ਦਿੱਕਤ ਉੱਥੇ ਆਉਂਦੀ ਸੀ ਜੇ ਐਮਰਜੈਂਸੀ ਵਹੀਕਲ ਟਰੈਫਿਕ 'ਚ ਫਸੇ ਹੁੰਦੇ ਨੇ, ਠੀਕ ਹੈ ਨਾ, ਉਹਦੇ ਵਾਸਤੇ ਬਿਲਕੁਲ ਸਹੀ ਚੀਜ਼ ਹੈਗੀ ਹੈ।
ਤੇ ਰੇਹੜੀ ਫੜੀ ਵਾਲੇ ਖੋਖੇ ਵਾਲਿਆਂ ਨੇ ਇਹ ਵੀ ਖੁਲਾਸਾ ਕੀਤਾ ਕਿ ਅਧਿਕਾਰੀ ਜਿਹੜੇ ਨਗਰ ਨਿਗਮ ਦੇ ਸੀਗੇ, ਉਹਨਾਂ ਕੋਲੋਂ ਹਜ਼ਾਰਾਂ ਰੁਪਏ ਲੈ ਜਾਂਦੇ ਸਨ। ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਰ, ਇਹ ਤਾਂ ਚਲੋ ਉਹਨਾਂ ਨੂੰ ਪਤਾ ਹੋਏਗਾ। ਬਾਕੀ ਇਹ ਕਿ ਜੇ ਉਹਨਾਂ ਨੂੰ ਸਾਈਡ ਤੋਂ ਹਟਾਇਆ ਤਾਂ ਉਹਨਾਂ ਬਾਰੇ ਵੀ ਥੋੜ੍ਹਾ ਬਹੁਤ ਸੋਚਣਾ ਚਾਹੀਦਾ, ਕਿਉਂਕਿ ਉਹਨਾਂ ਦਾ ਵੀ ਰੋਜ਼ਗਾਰ ਹੈਗਾ। ਉਹਨਾਂ ਦੀ ਕਿਤੇ ਸਾਈਡ 'ਤੇ ਜਗ੍ਹਾ ਦਿੱਤੀ ਜਾਵੇ ਜਾਂ ਕਿਸੇ ਐਸੀ ਜਗ੍ਹਾ 'ਤੇ ਸ਼ਿਫਟ ਕੀਤਾ ਜਾਵੇ ਜਿੱਥੇ ਉਹਨਾਂ ਦਾ ਕਸਟਮਰ ਵੀ ਨਾ ਖਰਾਬ ਹੋਵੇ, ਉਹਨਾਂ ਦੀ ਵੀ ਰੋਜ਼ੀ ਰੋਟੀ ਬਣੀ ਰਹੇ।
ਸਰ, ਕੀ ਬਦਲਾਅ ਦੇਖ ਰਹੇ ਤੁਹਾਨੂੰ ਸ਼ਹਿਰ 'ਚ?
ਸੀਪੀ ਸਾਹਿਬ ਨੇ ਜਿਹੜਾ ਇਹ ਲਿਆ, ਸਾਰੇ ਸ਼ਹਿਰ ਵਾਸਤੇ ਇੱਕ ਬਹੁਤ ਉਹਨਾਂ ਦੀ ਸੁਚੱਜੀ ਦੇਣ ਹੈ। ਔਰ ਸ਼ਹਿਰ ਦੇ ਵਿੱਚ ਇਹ ਸਮੱਸਿਆ ਜਿਹੜੀ ਟਰੈਫਿਕ ਦੀ ਸੀ, ਇਹ ਬੜੀ ਦਿਨ ਬ ਦਿਨ ਚਰਮਰਾਈ ਹੋਈ ਸੀ ਔਰ ਬਹੁਤ ਪ੍ਰੋਬਲਮ ਆਉਂਦੀ ਸੀ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ 'ਤੇ ਜਾਣ 'ਚ। ਜਿੱਥੇ ਵੱਧ ਤੋਂ ਵੱਧ 10 ਮਿੰਟ ਲੱਗਣੇ ਚਾਹੀਦੇ ਨੇ, ਉੱਥੇ ਅੱਧਾ ਅੱਧਾ ਘੰਟਾ, ਪੌਣਾ ਪੌਣਾ ਘੰਟਾ ਲੱਗ ਜਾਂਦਾ ਸੀ। ਔਰ ਇੰਨਾ ਟਰੈਫਿਕ ਜਾਮ ਔਰ ਇੰਨੀ ਸਾਰੀ ਚੀਜ਼ਾਂ ਸੜਕ ਦੇ ਉੱਤੇ ਇੱਕ ਦੂਜੇ ਦੇ ਨਾਲ ਗੱਡੀਆਂ ਖੈਬੜ ਜਾਂਦੀਆਂ, ਦੋਨੋਂ ਪਾਸੇ ਇਨਕਰੋਚਮੈਂਟ, ਅਤੇ ਉਹ ਨਾ ਪਤਾ ਲੱਗਦਾ ਸੀ ਵੀ ਸਾਡੀ ਗੱਡੀ ਖੱਬੇ ਪਾਸੇ ਜਾ ਰਹੀ, ਸੈਂਟਰ 'ਚ ਜਾ ਰਹੀ ਕਿ ਕੀ ਹੋ ਰਿਹਾ। ਇਹ ਬਹੁਤ ਅੱਛਾ ਉਪਰਾਲਾ ਕੀਤਾ ਉਹਨਾਂ ਨੇ ਔਰ ਇਹਦਾ ਰਿਜ਼ਲਟ ਵੀ ਨਿਕਲਿਆ। ਇਹਦੇ ਨਾਲ ਟਰੈਫਿਕ ਸਮੱਸਿਆ ਜਿਹੜੀ ਹੈ ਉਹ ਬਹੁਤ ਸੁਲਝ ਗਈ ਹੈ ਔਰ ਕਿਤੇ ਵੀ ਹੁਣ ਜਾਣਾ ਹੋਵੇ ਤਾਂ ਇਸ ਚੀਜ਼ ਦਾ ਸਾਨੂੰ ਬੜਾ ਅੱਛਾ ਫੀਲ ਹੁੰਦਾ ਕਿ ਅਸੀਂ ਆਪਣੇ ਸਮੇਂ ਨੂੰ ਵੀ ਬਚਾਉਂਦੇ ਹਾਂ ਔਰ ਜਿੱਥੇ ਅਸੀਂ ਆਪਣੇ ਗੰਤਵ 'ਤੇ ਜਾਣਾ ਹੁੰਦਾ, ਉੱਥੇ ਅਸੀਂ ਬੜੇ ਇਮੀਡੀਏਟਲੀ ਪਹੁੰਚ ਜਾਂਦੇ ਹਾਂ। ਉਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਔਰ ਆਮ ਲੋਕਾਂ ਦੇ ਵਿੱਚ ਵੀ ਇਸ ਚੀਜ਼ ਨੂੰ ਲੈ ਕੇ ਬੜੀ ਇੱਕ ਪ੍ਰਸ਼ੰਸਾ ਉਤਸ਼ਾਹ ਹੈ ਵੀ ਇਹ ਉਹਨਾਂ ਨੇ ਬੜਾ ਅੱਛਾ ਇੱਕ ਡਿਸੀਜਨ ਲੈ ਕੇ ਔਰ ਉਹਨੂੰ ਇੰਪਲੀਮੈਂਟ ਕੀਤਾ ਹੈ।
ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਸਭ ਤੋਂ ਪਿਆਰਾ ਸਾਰੇ ਜਿਹੜੇ ਸ਼ਹਿਰ ਦੇ ਆਪਣੇ ਵਿਊਅਰਸ ਨੇ ਜਾਂ ਨਿਵਾਸੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਨਵੇਂ ਸੀਪੀ ਮਿਸਟਰ ਸਵਪਨ ਸ਼ਰਮਾ ਜੀ ਨੇ ਜੋ ਕੰਮ ਕੀਤਾ ਹੈ ਰਿਗਾਰਡਿੰਗ ਟ੍ਰੈਫਿਕ ਐਂਡ ਰਿਗਾਰਡਿੰਗ ਜਿਹੜੀ ਇਨਕਰੋਚਮੈਂਟ, ਮੈਂ ਉਹਦੇ ਲਈ ਬਹੁਤ ਧੰਨਵਾਦੀ ਹਾਂ ਉਹਨਾਂ ਦਾ ਔਰ ਇਹ ਸ਼ਲਾਘਾਯੋਗ ਕੰਮ ਉਹਨਾਂ ਨੇ ਕੀਤਾ ਹੈ। ਇਸ ਲਈ ਮੇਰੇ ਖਿਆਲ ਨਾਲ ਸਾਰੇ ਵਸਨੀਕ ਅੰਦਰੋਂ ਖੁਸ਼ ਨੇ ਔਰ ਸਾਰੇ ਦੇਖ ਰਹੇ ਨੇ ਕਿ ਜੋ ਇਹ ਹੋਇਆ, ਇਹ ਕਿਸੇ ਅਫਸਰ ਨੇ ਇੰਨਾ ਸਟ੍ਰਿਕਟ ਐਕਸ਼ਨ ਪਹਿਲਾਂ ਕਦੀ ਲਿਆ ਨਹੀਂ ਸੀ। ਇਹ ਐਕਸ਼ਨ ਲੈਣਾ ਬਣਦਾ ਸੀ ਔਰ ਇਹ ਜੋ ਜਾਇਜ਼ ਐਕਸ਼ਨ ਹੈ, ਇਹਦੇ ਨਾਲ ਸਾਨੂੰ ਆਪਣੇ ਮਾਡਲ ਟਾਊਨ ਦੇ ਵਿੱਚ ਵੀ ਜਿਹੜੀ ਟਰੈਫਿਕ ਸਮੱਸਿਆ ਉਹਦੇ 'ਚ ਬਹੁਤ ਨਿਜਾਤ ਮਿਲੀ ਹੈ ਔਰ ਟਰੈਫਿਕ ਸਮੱਸਿਆ ਹੱਲ ਹੋਈ ਹੈ। ਔਰ ਆਮ ਦੇਖਣ 'ਚ ਮਿਲਦਾ ਵੀ ਹੁਣ ਆਪਾਂ ਜਿਸ ਵੀ ਰੋਡ 'ਤੇ, ਜਿਸ ਗਲੀ 'ਚ ਜਾਂ ਸੜਕ 'ਤੇ ਵੀ ਜਾਂਦੇ ਹਾਂ, ਜਿਹੜੀ ਇਨਕਰੋਚਮੈਂਟ ਨਾ ਹੋਣ ਕਰਕੇ ਨਾ ਬੜਾ ਖੁੱਲ੍ਹਾ ਖੁੱਲ੍ਹਾ ਮਹਿਸੂਸ ਹੁੰਦਾ ਔਰ ਈਜ਼ੀਲੀ ਬੰਦਾ ਉੱਥੋਂ ਮੂਵ ਕਰ ਸਕਦਾ। ਇਸ ਲਈ ਮੈਂ ਇੱਕ ਦਿਲੋਂ ਧੰਨਵਾਦੀ ਹਾਂ ਸ਼੍ਰੀ ਸਵਪਨ ਸ਼ਰਮਾ ਜੀ ਦਾ ਔਰ ਕੋਈ ਵੀ ਅਫਸਰ ਅਗਰ ਕੋਈ ਨੇਕ ਕੰਮ ਕਰਦਾ ਤਾਂ ਉਹਦੀ ਸ਼ਲਾਘਾ ਕਰਨੀ ਬਣਦੀ ਆ ਔਰ ਸਾਨੂੰ ਸਾਰਾ ਆਪਣਾ ਫਰਜ਼ ਸਮਝਦੇ ਹੋਏ ਇਸ ਚੀਜ਼ 'ਚ ਉਹਨਾਂ ਦਾ ਸਾਥ ਦੇਣਾ ਵੀ ਜ਼ਰੂਰੀ ਹੈ। ਇਸ ਲਈ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਉਹ ਉਹਨਾਂ ਦੇ ਧੰਨਵਾਦੀ ਹੋ ਕੇ ਇੱਕ ਸ਼ਲਾਘਾਯੋਗ ਕੰਮ ਲਈ ਉਹਨਾਂ ਦਾ ਹੌਸਲਾ ਅਫਜ਼ਾਈ ਕਰਨ, ਜਿਸ ਲਈ ਮੈਂ ਸਾਰਿਆਂ ਦਾ, ਮੈਂ ਤੁਹਾਡਾ ਵੀ ਬਹੁਤ ਧੰਨਵਾਦੀ ਹਾਂ। ਇਸ ਕਰਕੇ ਮੈਂ ਹੋਰ ਕੁਛ ਨਹੀਂ ਕਹਿਣਾ ਚਾਹੁੰਦਾ, ਸਭ ਨੂੰ ਇਹ ਕਹਿਣਾ ਚਾਹਾਂਗਾ ਕਿ ਇਹ ਜੋ ਵੀ ਹੋਇਆ ਬਹੁਤ ਅੱਛਾ ਹੋਇਆ।
ਜਲੰਧਰ ਵਿੱਚ ਮਾਣਯੋਗ ਕਮਿਸ਼ਨਰ ਪੁਲਿਸ ਨੇ ਜਿਹੜੀ ਮੁਹਿੰਮ ਚਲਾਈ ਹੈ, ਉਹਦੇ ਨਾਲ ਜਲੰਧਰ ਦਾ ਹੁਣ ਜਲੰਧਰ ਦੇ ਵਿੱਚ ਜਿਹੜੀ ਟਰੈਫਿਕ ਦੀ ਸਮੱਸਿਆ ਉਹਦਾ ਵੀ ਹੱਲ ਹੋਏਗਾ ਤੇ ਜਲੰਧਰ ਖੁੱਲ੍ਹਾ ਡੁੱਲਾ ਨਜ਼ਰ ਆਏਗਾ। ਮੈਂ ਸੀਪੀ ਸਾਹਿਬ ਦਾ ਦਿਲੋਂ ਧੰਨਵਾਦੀ ਹਾਂ ਵੀ ਜਿਨ੍ਹਾਂ ਨੇ ਪਹਿਲੀ ਵਾਰੀ ਇਹ ਮੁਹਿੰਮ ਚਲਾ ਕੇ ਤੇ ਥੋੜ੍ਹਾ ਜਿਹਾ ਜਲੰਧਰ ਦਾ ਟਰੈਫਿਕ ਦਾ ਸੁਧਾਰ ਕੀਤਾ। ਧੰਨਵਾਦ ਜੀ।
ਸਰ, ਅਸੀਂ ਬਹੁਤ ਟਾਈਮ ਤੋਂ ਰਾਮਾ ਮੰਡੀ ਰਹਿੰਦੇ ਆ ਨਾ, ਪਰ ਅੱਜ ਪਹਿਲੀ ਵਾਰ ਦੇਖਿਆ ਕਿ ਇੰਨੀ ਚੌੜੀ ਸੜਕ ਹੈ ਰਾਮਾ ਮੰਡੀ ਬਾਜ਼ਾਰ ਦੀ। ਇੱਥੇ ਇੰਨਾ ਰਸ਼ ਹੁੰਦਾ ਸੀਗਾ, ਇੱਥੋਂ ਸਕੂਟੀ ਕੱਢਣੀ ਵੀ ਔਖੀ ਹੋ ਜਾਂਦੀ ਸੀਗੀ। ਧੰਨਵਾਦ ਹੈ ਸੀਪੀ ਸਾਹਿਬ ਦਾ ਜਿਨ੍ਹਾਂ ਨੇ ਰੇਹੜੀਆਂ ਚੁਕਾਤੀਆਂ ਸਾਰੀਆਂ, ਤਾਂ ਕਿ ਰੋਡ ਖੁੱਲੀ ਹੋ ਗਈ, ਸਾਨੂੰ ਆਉਣਾ ਜਾਣਾ ਸੌਖਾ ਹੋ ਜਾਏਗਾ। ਅਸੀਂ ਚਾਹੁੰਦੇ ਆ ਕਿ ਇਹ ਇਦਾਂ ਹੀ ਰਵੇ ਹੁਣ, ਇਹ ਨਾ ਹੋਵੇ ਦੁਬਾਰਾ ਰੇਹੜੀਆਂ ਲੱਗ ਜਾਣ ਕੱਲ੍ਹ ਨੂੰ ਤੇ ਫਿਰ ਥੋੜ੍ਹੀ ਜਿਹੀ ਸੜਕ ਸਾਨੂੰ ਨਜ਼ਰ ਆ ਜਾਵੇ।
ਪਹਿਲਾ ਗੱਲ ਤਾਂ ਮੈਂ ਪੁਲਿਸ ਵਾਲਿਆਂ ਦਾ ਬਹੁਤ ਸ਼ੁਕਰੀਆ ਗੁਜ਼ਾਰ ਕਰਦਾ ਕਿ ਜਿਹੜੇ ਕਬਜ਼ੇ ਹਟਾਏ ਆ ਨਾ, ਬਹੁਤ ਵਧੀਆ ਕੀਤਾ ਉਹਨਾਂ ਨੇ, ਕਿਉਂਕਿ ਟਰੈਫਿਕ ਜਾਮ ਹੋ ਜਾਂਦੀ ਸੀਗੀ ਉਹਦੇ ਨਾਲ, ਕਿਉਂਕਿ ਜਿਹੜੇ ਹੁਣ ਪਬਲਿਕ ਪਰੇਸ਼ਾਨ ਬਹੁਤ ਹੁੰਦੀ ਜੇ ਕਬਜ਼ੇ ਹੋ ਗਏ ਹਟਾ ਤੇ ਅਸੀਂ ਉਹਨਾਂ ਨੂੰ ਸਨਮਾਨ ਵੀ ਕਰਨ ਚੱਲੇ ਹਾਂ ਅਸੀਂ ਉਸ।
ਹੁਣ ਸੜਕਾਂ ਦੇ ਜਿੱਦਾਂ ਹਾਲਾਤ ਦੇਖ ਕੇ ਤੁਹਾਨੂੰ ਲੱਗਦਾ ਹੈ ਕਿ ਇਸ ਤੋਂ ਪਹਿਲੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਸੀ, ਇਹ ਉਹਨਾਂ ਦੀ ਗਲਤੀ ਦਾ ਨਤੀਜਾ ਸੀ ਕਿ ਜੋ ਕਿ ਇੰਨੇ ਇੰਨੇ ਸੜਕਾਂ ਦੇ ਜਾਮ ਲੱਗੇ ਰਹਿੰਦੇ ਸਨ?
ਹਾਂਜੀ, ਉਹਨਾਂ ਦੇ ਪਹਿਲਾਂ ਜਿਹੜੇ ਸਰਕਾਰ ਵੀ ਲਾ ਲਓ ਕਿ ਹੁਣ ਚਲੋ ਨਵੀਂ ਸਰਕਾਰ ਵੀ ਆਈ, ਅਸੀਂ ਉਹਨਾਂ ਦਾ ਕੋਈ ਕਹਿੰਦੇ ਨਹੀਂ, ਪਰ ਇਹ ਕਿ ਜਿਹੜੇ ਪ੍ਰਸ਼ਾਸਨ ਵਾਲੇ ਪਹਿਲਾਂ ਵੀ ਸੁੱਤੇ ਰਹੇ, ਹੁਣ ਵੀ ਸੁੱਤੇ ਆ, ਕਿਉਂਕਿ ਕਬਜ਼ੇ ਹਲੇ ਵੀ ਹੈ ਕਈ ਥਾਂ ਤੇ ਇਦਾਂ ਦੇ ਆ ਕਿ ਹਟਦੇ ਨਹੀਂ ਹੈਗੇ। ਮੈਂ ਤਾਂ ਮੰਗ ਕਰਦਾ ਇਹੀ ਕਿ ਜਿਹੜੇ ਕਬਜ਼ੇ ਹਟਾਏ ਜਾਣ ਪਹਿਲੀ ਗੱਲ ਤੇ ਉਹਨਾਂ ਨੂੰ।
ਜਿਹੜੇ ਰੇੜੀ ਫੜੀ ਅਤੇ ਖੋਖੇ ਵਾਲਿਆਂ ਨੇ ਇਹ ਵੀ ਖੁਲਾਸਾ ਕੀਤਾ ਹੈ ਕਿ ਨਗਰ ਨਿਗਮ ਦੇ ਜਿਹੜੇ ਅਧਿਕਾਰੀ ਸੀਗੇ, ਉਹਨਾਂ ਕੋਲ ਹਜ਼ਾਰਾਂ ਰੁਪਏ ਲੈ ਜਾਂਦੇ ਸਨ ਪਰ ਕੰਮ ਨਹੀਂ ਸੀ ਕਰਦੇ।
ਹਾਂਜੀ, ਲੈਂਦੇ ਆ ਕਿ ਦੁਕਾਨਦਾਰ ਵੀ ਲੈਂਦੇ ਆ, ਕਿ ਐਸੇ ਦੁਕਾਨਦਾਰ ਆ ਸਬਜ਼ੀ ਉਹ ਕਹਿੰਦੇ ਸ਼ਾਮ ਨੂੰ ਸਬਜ਼ੀ 2-2 ਕਿਲੋ 4-4 ਕਿਲੋ ਸਬਜ਼ੀਆਂ ਵੀ ਘਰ ਲੈ ਕੇ ਜਾਂਦੇ ਆ। ਅਸੀਂ ਉਹਨਾਂ ਤੇ ਮੰਗ ਕਰਦੇ ਕਿ ਦੁਕਾਨਦਾਰਾਂ ਤੇ ਵੀ ਜਿਹੜੇ ਰੱਖੇ ਅੱਗੇ ਲਾਏ ਆ, ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ।
ਜਿਹੜੇ ਇਹ ਕਦਮ ਸਰਕਾਰ ਵੱਲੋਂ, ਪੁਲਿਸ ਵੱਲੋਂ ਉਠਾਏ ਜਾ ਰਹੇ, ਤੁਹਾਨੂੰ ਲੱਗਦਾ ਕਿ ਇਹ ਠੀਕ ਹੈ, ਅੱਗੇ ਵੀ ਇਦਾਂ ਹੀ ਚੱਲਦੇ ਰਹਿਣ?
ਹਾਂਜੀ, ਬਹੁਤ ਵਧੀਆ, ਬਹੁਤ ਵਧੀਆ ਕੀਤਾ। ਮੈਂ ਮੰਗ ਕਰਦਾ ਅੱਗੇ ਵੀ ਇਹ ਹੁਣ ਚੱਲਦੇ ਰਹਿਣ।